ਜਦੋਂ ਮੈਂ ਵਿਆਹ ਕੇ ਇੱਥੇ ਆਈ ਤੇ ਇੱਥੇ ਵੀ ਹੈਗੇ ਸੀ ਪਸ਼ੂ, ਮੱਝਾਂ ਹੀ ਸੀਗੀਆਂ।
ਜੀ।
ਮੰਨ ਲੈ ਵੀ ਪੰਜ ਚਾਰ ਪਸ਼ੂ ਹੈਗੇ ਸੀਗੇ। ਫਿਰ ਪਾਪਾ ਜੀ ਕਹਿੰਦੇ ਵੀ ਐਂ ਕਰਕੇ ਵੀ ਆਪਾਂ ਵੀ ਗਾਈਆਂ ਲੈ ਕੇ ਆਈਏ, ਵੀ ਇੱਥੇ ਵੀ ਪਿੰਡ 'ਚ ਫਾਰਮ ਸੀਗਾ ਕਿਸੇ ਦਾ, ਵੀ ਆਪਾਂ ਵੀ ਗਾਵਾਂ ਰੱਖ ਲਈਏ।
ਜੀ।
ਅਸੀਂ ਆਖਿਆ, ਹਾਂਜੀ ਪਾਪਾ ਜੀ, ਅਸੀਂ ਤੁਹਾਡੇ ਨਾਲ ਆਂਗੇ, ਜੇ ਤੁਸੀਂ ਗਾਈਆਂ ਲਿਆਉਣੀਆਂ ਤੇ ਤੁਸੀਂ ਲੈ ਕੇ ਆਓ। ਪਾਪਾ ਜੀ ਨੇ ਇੱਕ ਗਾਂ ਤੋਂ ਸਟਾਰਟਿੰਗ ਕੀਤੀ ਸੀ। ਫਿਰ ਅਸੀਂ ਹੌਲੀ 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 ਇੱਕ ਤੋਂ ਦੋ, ਦੋ ਤੋਂ ਪੰਜ, ਦੋ ਤੋਂ ਸੱਤ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਸੀ।
ਜੀ।
ਜਦੋਂ ਪਾਪਾ ਜੀ ਇਹ ਗੱਲ ਕਹਿ ਕੇ ਜਾਂਦੇ ਸੀ ਵੀ ਭਾਈ ਅੱਜ ਮੈਂ ਕੋਈ ਗਾਂ ਦੇਖਣ ਜਾਨਾ, ਜੇ ਵੀ ਸੌਦਾ ਹੋ ਗਿਆ ਤਾਂ ਲੈ ਕੇ ਆਵਾਂਗੇ, ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ ਸੀ ਵੀ ਅੱਜ ਸਾਡੇ ਚਾਰ ਪਸ਼ੂ ਸੀ, ਚਾਰ ਗਾਈਆਂ ਸੀ ਤੇ ਅੱਜ ਪੰਜ ਹੋ ਗਈਆਂ। ਅਸੀਂ ਹੌਲੀ ਹੌਲੀ ਜਿਹੜੀਆਂ ਇੱਕ ਦੋ ਮੱਝਾਂ ਸੀ ਉਹ ਸੇਲ ਕਰਤੀਆਂ ਜੀ।
ਜੀ।
ਤੇ ਗਾਵਾਂ ਖਰੀਦਣੀਆਂ ਸ਼ੁਰੂ ਕਰਤੀਆਂ। ਫਿਰ ਉੱਥੇ ਹੌਲੀ ਹੌਲੀ 10-12 ਪਸ਼ੂ ਹੋ ਗਏ ਜੀ।
ਜੀ।
ਫਿਰ ਉਹਨਾਂ ਲਈ ਜਗ੍ਹਾ ਘੱਟ ਰਹਿ ਗਈ ਜੀ। ਅਸੀਂ ਬਹੁਤ ਖੁਸ਼ੀ 'ਚ ਸਾਰੀ ਫੈਮਿਲੀ ਮਿਲ ਕੇ, ਵਧੀਆ ਰਲ ਮਿਲ ਕੇ ਸਵੇਰੇ ਉੱਠਣਾ ਸਾਰਿਆਂ ਨੇ। ਤੇ ਪਹਿਲਾਂ ਹੱਥੀਂ ਚਵਾਈ ਕਰਦੇ ਸੀ ਅਸੀਂ।
ਜੀ।
ਛੇ ਸੱਤ ਗਾਈਆਂ ਹੋ ਗਈਆਂ ਸੀ, ਉਹਨਾਂ ਦੀ ਹੱਥੀਂ ਚਵਾਈ ਕਰਤੀ ਸੀ। ਇੱਕ ਦੋ ਉਹਨਾਂ
ਕਿੰਨਾ ਕੁ ਟਾਈਮ ਭੈਣੇ ਹੱਥੀਂ ਸੰਘਰਸ਼ ਕੀਤਾ ਫਿਰ?
ਅਸੀਂ ਕੀਤਾ ਜੀ, ਮੈਨੂੰ ਲੱਗਦਾ ਹੋ ਗਏ ਸੀਗੇ 8-9 ਮਹੀਨੇ, ਜਦੋਂ ਪੰਜ ਛੇ ਗਾਈਆਂ ਹੋ ਗਈਆਂ ਸੀ, ਅਸੀਂ ਹੱਥੀਂ ਚਵਾਈ ਕਰਦੇ ਰਹੇ ਹਾਂ ਜੀ। ਹੱਥੀਂ ਚਵਾਈ ਵੀ ਮੰਨ ਲਿਆ ਸਾਡੇ ਕੋਲ ਹੈਗੀਆਂ ਸੀ 40 ਤੋਂ 45 ਲੀਟਰ ਵਾਲੀਆਂ ਗਾਈਆਂ।
ਜੀ।
ਫਿਰ ਵੀ ਅਸੀਂ ਬੜੀ ਖੁਸ਼ੀ ਨਾਲ, ਯਾਨੀ ਕਿ ਦੋ ਦੋ ਬਾਲਟੀਆਂ ਰੱਖ ਲੈਣੀਆਂ ਕੋਲੇ ਜਾਂ ਢੋਲ ਰੱਖ ਲੈਣਾ। ਤੇ ਸਾਨੂੰ ਖੁਸ਼ੀ ਹੁੰਦੀ ਸੀ ਵੀ ਅੱਜ ਆਹ ਗਾਂ ਨੇ ਇੰਨਾ ਦੁੱਧ ਦਿੱਤਾ। ਫਿਰ ਸਾਨੂੰ ਉਦੋਂ ਵੀ ਜ਼ਿਆਦਾ ਖੁਸ਼ੀ ਹੋਈ ਵੀ ਜੇ ਜਗ੍ਹਾ ਆਪਣੇ ਕੋਲੇ ਜ਼ਿਆਦਾ ਹੋਵੇ ਤੇ ਫਿਰ ਆਪਾਂ ਵੀ ਇਦੋਂ ਵੀ ਜ਼ਿਆਦਾ ਵੀ ਪਸ਼ੂ ਉਹ ਕਰੀਏ, ਖਰੀਦੀਏ ਤੇ ਉਹਨਾਂ ਦੀ ਦੇਖਭਾਲ ਕਰੀਏ।
ਜੀ।
ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਸੀ ਜੀ। ਫਿਰ ਹੌਲੀ ਹੌਲੀ ਜੀ ਉੱਥੇ ਜਗ੍ਹਾ ਥੋੜ੍ਹੀ ਹੋ ਗਈ ਵੀਰ ਜੀ। ਫਿਰ ਇੱਥੇ ਸਾਡਾ ਆਪਦਾ ਹੀ ਖੇਤ ਸੀਗਾ।
ਜੀ।
ਇੱਥੇ ਅਸੀਂ ਹੌਲੀ ਹੌਲੀ ਇੱਥੇ ਫਾਰਮ ਦੀ ਸਟਾਰਟਿੰਗ ਕੀਤੀ ਉਧਰਲੀ ਸਾਈਡ। ਫਿਰ ਇੱਥੇ ਅਸੀਂ
ਸਭ ਤੋਂ ਪਹਿਲਾਂ ਭੈਣੇ ਫਿਰ ਪਰਲਾ ਫਾਰਮ?
ਹਾਂਜੀ ਵੀਰ ਜੀ, ਪਰਲਾ, ਹਾਂਜੀ ਪਰਲਾ। ਬਸ ਜੀ, ਵੀਰ ਜੀ ਕਹਿੰਦੇ ਦੇਖੋ ਦੇਖ, ਅਸੀਂ ਮੰਨ ਲਿਆ ਪਾਪਾ ਜੀ ਜਦੋਂ ਕਿਤੇ ਜਾਂਦੇ ਸੀ, ਫਾਰਮ ਦੇਖ ਕੇ ਆਉਂਦੇ ਸੀ ਵੀ ਜੇ ਆਪਣੇ ਵੀ ਐਂ ਹੋਵੇ ਤਾਂ ਆਪਾਂ ਵੀ ਐਂ ਕਰੀਏ ਤੇ ਆਪਣੇ ਵੀ ਪਸ਼ੂ ਵੱਧ ਜਾਣ।
ਜੀ।
ਤੇ ਫਿਰ ਅਸੀਂ ਹੌਲੀ ਹੌਲੀ ਉਧਰਲੇ ਫਾਰਮ ਦੀ ਸਟਾਰਟਿੰਗ ਕੀਤੀ। ਫਿਰ ਜਿਹੜੇ ਸਾਡੇ 10-12 ਪਸ਼ੂ ਸੀ, ਅਸੀਂ ਉਧਰ ਲਿਆ ਕੇ ਛੱਡੇ, ਸਾਨੂੰ ਬਹੁਤ ਖੁਸ਼ੀ ਹੋਈ। ਮੰਨ ਲੈ ਵੀ ਅੱਜ ਵੀ ਸਾਡੇ ਪਸ਼ੂ 10-12 ਨੇ, ਕੱਲ੍ਹ ਨੂੰ ਜਿਵੇਂ ਕਹਿੰਦੇ ਸੀ ਕਿਸੇ ਦੇ ਫਾਰਮ 'ਚ 100 ਨੇ, 50 ਨੇ, 200, ਵੀ ਹੌਲੀ ਹੌਲੀ ਪਰਮਾਤਮਾ ਸਾਡਾ ਸਾਥ ਦੇਊਗਾ, ਅਸੀਂ ਤਰੱਕੀ, ਮਿਹਨਤ ਕਰਾਂਗੇ ਤਾਂ ਜ਼ਰੂਰ ਸਾਡੇ ਵੀ ਪਸ਼ੂਆਂ ਦੀ ਗਿਣਤੀ ਜਿਹੜੀ ਵਧੂਗੀ। ਵੀਰ ਜੀ, ਅਸੀਂ ਬਹੁਤ ਖੁਸ਼ ਹਾਂ ਵੀ ਪਰਮਾਤਮਾ ਨੇ ਸਾਨੂੰ ਇੰਨਾ ਦਿੱਤਾ, ਅਸੀਂ ਰਲ ਮਿਲ ਕੇ ਸਾਰੇ ਬਹੁਤ ਖੁਸ਼ੀ ਨਾਲ ਆਪਦਾ ਕੰਮ ਕਰਦੇ ਹਾਂ ਜੀ।
ਜੀ।
ਹਾਂਜੀ।
ਭੈਣੇ, ਕੀ ਸਟੱਡੀ ਤੁਹਾਡੀ ਕੀ ਕਰੀ ਵੀ ਹੈ?
ਵੀਰ ਜੀ, ਮੇਰੀ MA Punjabi, PGDCA computer ਕੀਤੀ ਹੋਈ ਹੈ ਜੀ।
ਸਟੱਡੀ ਵੀ ਤੁਸੀਂ ਬਹੁਤ ਚੰਗੀ ਕਰ ਲਈ।
ਹਾਂਜੀ ਵੀਰ ਜੀ, ਪਰ ਮੈਨੂੰ ਉਹ ਗੱਲ ਦਾ ਵੀ ਸੁਪਨਾ ਵੀਰ ਜੀ ਮੇਰਾ ਕੋਈ ਨਹੀਂ ਸੀ ਹੈਗਾ।
ਸੁਪਨਾ ਕੀ ਲੈ ਕੇ ਚੱਲੇ ਸੀ?
ਪਾਪਾ ਵੀ ਇਹ ਕਹਿੰਦੇ ਸੀ ਵੀ ਬੇਟਾ ਵੀ ਤੂੰ ਕਿਤੇ ਫਾਰਮ ਭਰ ਦੇ, ਤੈਨੂੰ ਜੌਬ ਮਿਲ ਜੂਗੀ। ਤੇ ਮੈਂ ਕਦੇ ਇਹ ਸੋਚਿਆ ਨਹੀਂ ਸੀ। ਮੈਂ ਪਾਪਾ ਨੂੰ ਇਹ ਆਖਿਆ ਸੀ, ਪਾਪਾ ਜੀ, ਕਿਉਂਕਿ ਮੈਂ ਸਾਰੇ ਭੈਣ ਭਰਾਵਾਂ ਚੋਂ ਲੱਕੀ ਹਾਂ, ਮੈਂ ਸਭ ਤੋਂ ਜ਼ਿਆਦਾ ਪੜ੍ਹੀ ਹਾਂ।
ਜੀ।
ਮੇਰੇ ਪਾਪਾ ਨੇ ਸਭ ਤੋਂ ਵੱਧ ਪੜ੍ਹਾਇਆ ਮੈਨੂੰ।
ਜੀ।
ਮੇਰੇ ਵੀਰਾਂ ਨੇ ਵੀ ਮੈਨੂੰ ਵੱਧ ਪੜ੍ਹਾਇਆ। ਮੈਂ ਕਿਹਾ, ਮੈਨੂੰ ਇਸ ਗੱਲ ਦਾ ਦੁੱਖ ਨਹੀਂ ਸੀ ਹੈਗਾ ਵੀ ਮੈਨੂੰ ਜੌਬ ਨਹੀਂ ਮਿਲੀ। ਪਰ ਜਦੋਂ ਮੈਂ ਇੱਥੇ ਆਈ, ਜਦੋਂ ਅਸੀਂ ਪਸ਼ੂ ਰੱਖਣੇ ਸਟਾਰਟ ਕੀਤੇ, ਤਾਂ ਮੈਨੂੰ ਉਸ ਗੱਲ ਦਾ ਦੁੱਖ ਨਹੀਂ ਹੋਇਆ ਵੀ ਮੈਂ ਇੰਨਾ ਪੜ੍ਹ ਲਿਖ ਕੇ ਵੀ ਮੈਨੂੰ ਜੌਬ ਚਾਹੀਦੀ ਆ, ਕਿਉਂਕਿ ਅਸੀਂ ਅੱਜ
ਭੈਣੇ, ਕਈ ਭੈਣਾਂ ਹੁੰਦੀਆਂ ਵੀ ਕੋਈ ਪਲੱਸ 2 ਕਰ ਲਈ ਜਾਂ ਕਿਸੇ ਨੇ ਬੀਏ ਕਰ ਲਈ ਜਾਂ ਕੋਈ ਨਿੱਕੀ ਮੋਟੀ ਨਾਲ ਡਿਗਰੀ ਕਰ ਲਈ, ਤਾਂ ਜਾਨਵਰਾਂ ਦਾ ਨਾਂ ਲੈਣ ਤੋਂ ਉਹਨਾਂ ਨੂੰ ਮੁਸ਼ਕ ਆਉਣਾ ਸਟਾਰਟ ਹੋ ਜਾਂਦਾ ਹੈ ਨਾ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ। ਨਹੀਂ ਨਹੀਂ ਵੀਰ ਜੀ, ਆਪਾਂ ਨੂੰ ਤਾਂ ਵੀ ਤੁਹਾਨੂੰ ਦੱਸ ਕਹਿੰਦੇ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਹੁਣ ਵੀ ਜਦੋਂ ਉੱਥੋਂ ਇੱਥੋਂ ਆਉਂਦੇ ਆ, ਹੁਣ ਤਾਂ ਸੁੱਖ ਨਾਲ ਬਹੁਤ ਪਰਮਾਤਮਾ ਨੇ ਰੰਗ ਲਾਏ ਪਏ ਨੇ। ਉੱਥੇ ਵੀ ਜਦੋਂ ਅਸੀਂ ਪਿੰਡ ਵਾਲੇ ਘਰੇ ਰਹਿੰਦੇ ਸੀ ਤਾਂ ਅਸੀਂ ਬੜੇ ਚਾਅ 'ਚ ਉੱਠਦੇ ਸਵੇਰੇ, ਸਾਰੇ ਰਲ ਮਿਲ ਕੇ ਧਾਰਾਂ ਹੱਥੀਂ ਚੋਂਦੇ, ਤਾਂ ਸਾਨੂੰ ਕੋਈ ਐ ਦਿੱਕਤ ਨਹੀਂ ਸੀ ਹੁੰਦੀ, ਨਾ ਹੀ ਸਾਨੂੰ ਕੋਈ ਥਕੇਵਾਂ ਆਉਂਦਾ ਸੀ ਵੀ ਅਸੀਂ ਹੁਣ 6-7 ਪਸ਼ੂਆਂ ਦੀਆਂ ਹੱਥੀਂ ਧਾਰਾਂ ਚੋ ਕੇ ਹਟੇ ਆ, ਵੀ ਨਹੀਂ ਲੋਕ ਕਹਿੰਦੇ ਹੁੰਦੇ ਆ ਫਾਰਮਾਂ 'ਚ ਮਸ਼ੀਨਾਂ ਹੁੰਦੀਆਂ, ਤਾਂ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਸੀ। ਕਿਉਂਕਿ ਅਸੀਂ ਉਹ ਵੀ ਹਾਂਜੀ, ਮੈਂ ਤੇ ਮੰਮੀ ਜਿਵੇਂ ਦੱਸ ਕੇ ਹਟਿਆ,
ਗੋਬਰ ਵਗੈਰਾ ਭੈਣੇ ਫਿਰ ਕਿੰਨਾ?
ਸਾਰਾ ਦਿਨ ਚੱਕਦੇ ਬਾਈ।
ਮੈਂ ਤੇ ਮੰਮੀ ਨੇ ਬਹੁਤ ਮਿਹਨਤ ਕੀਤੀ ਹੈ ਜੀ।
ਕੁਛ ਨਾਲੀਆਂ 'ਚ ਕੱਢ ਦਿੰਦੇ ਟੂਪਾਂ ਲਾ ਕੇ।
ਹਾਂਜੀ ਹਾਂਜੀ, ਕੁਛ ਚੱਕਦੇ, ਕੁਛ ਕਹਿੰਦੇ ਪੈਪ ਰਾਹੀਂ ਜਦੋਂ ਫਰਸਾਂ ਧੋਂਦੇ, ਕੁਛ ਨਾਲੀਆਂ 'ਚ ਚਲਾ ਜਾਂਦਾ। ਤੇ ਵੀ ਉਸ ਗੱਲ 'ਚ ਵੀ ਸਾਨੂੰ ਵੀ ਮੈਨੂੰ ਐ ਨਹੀਂ ਸੀ ਹੈਗਾ ਵੀ ਬੇਇੱਜ਼ਤੀ ਮਹਿਸੂਸ ਨਹੀਂ ਸੀ ਹੁੰਦੀ ਵੀ ਮੈਂ ਇੰਨਾ ਪੜ੍ਹ ਲਿਖ ਕੇ, ਜੇ ਮੈਨੂੰ ਕੋਈ ਕਹੂਗਾ ਵੀ ਤੂੰ ਇੰਨਾ ਪੜ੍ਹ ਲਿਖ ਕੇ ਗਈ, ਜਾਂ ਕੋਈ ਮੇਰਾ ਪਿੰਡ 'ਚੋਂ ਜਾਂ ਕੋਈ ਵੀ ਬੁੜੀ ਹੁੰਦੀ, ਜਾਂ ਮੈਨੂੰ ਉਹ ਐ ਨਹੀਂ ਸੀ ਕਹਿ ਸਕਦੇ ਵੀ ਤੂੰ ਗੋਹਾ ਚੱਕਦੀ ਆ ਜਾਂ ਮੱਝਾਂ ਸਾਂਭਦੀ ਆ, ਤੇ ਇਹ ਗੱਲ 'ਚ ਮੈਨੂੰ ਸ਼ਰਮਿੰਦਗੀ ਮਹਿਸੂਸ ਨਹੀਂ ਸੀ ਹੁੰਦੀ। ਮੈਨੂੰ ਫਖਰ ਮਹਿਸੂਸ ਹੁੰਦਾ ਸੀ ਵੀ ਪਸ਼ੂ ਆ ਇਹ, ਇਹਨਾਂ ਦੀ ਦੇਖਭਾਲ ਕਰਦੇ ਆ, ਮਿਹਨਤ ਕਰਦੇ ਆ, ਤੇ ਇਹ ਮਿਹਨਤ ਦਾ ਮੁੱਲ ਸਾਨੂੰ ਵਾਪਸ ਦਿੰਦੀਆਂ ਨੇ।